ਸੂਬੇ 'ਚ ਪੰਚਾਇਤੀ ਚੋਣਾਂ ਸੁਚਾਰੂ ਢੰਗ ਦੇ ਨਾਲ ਮੁਕੰਮਲ ਹੋ ਚੁੱਕੀਆਂ ਨੇ। ਇਹਨਾਂ ਚੋਣਾਂ 'ਚ ਪਹਿਲੀ ਵਾਰ ਮਤਦਾਨ ਕਰਨ ਵਾਲੇ ਕਈ ਨੌਜਵਾਨਾਂ ਦੇ ਨਾਲ ਜਲੰਧਰ ਖਬਰਨਾਮਾ ਵੱਲੋਂ ਵਿਸ਼ੇਸ਼ ਗੱਲਬਾਤ ਕਰ ਚੋਣਾਂ ਬਾਰੇ ਉਹਨਾਂ ਦੀਆਂ ਉਮੀਦਾਂ ਬਾਰੇ ਪੁੱਛਿਆ ਗਿਆ। ਇਸੇ ਤਰ੍ਹਾਂ ਹੀ ਫਿਲੌਰ ਦੇ ਚਾਰ ਪਿੰਡਾਂ ਨੂੰ ਚੋਣਾਂ ਦੇ ਚਲਦਿਆਂ ਪ੍ਰਸ਼ਾਸਨ ਵੱਲੋਂ ਸੰਵੇਦਨਸ਼ੀਲ ਐਲਾਨਿਆ ਗਿਆ ਸੀ। ਇਹਨਾਂ ਪਿੰਡਾਂ ਦਾ ਵੀ ਵਿਸ਼ੇਸ਼ ਰੂਪ 'ਚ ਦੌਰਾ ਕੀਤਾ ਗਿਆ।
ਪਿੰਡ ਮੁਠੱਡਾ ਕਲਾਂ ਵਿੱਚ, ਜਿੱਥੇ ਕਿ ਲੋਕ ਆਪਣੇ ਆਪਣੇ ਕੈਂਡੀਡੇਟ ਨੂੰ ਵੋਟਾਂ ਪਾਉਣ ਲਈ ਕਾਫੀ ਉਤਸੁਕ ਨੇ, ਲੰਮੀਆਂ ਲੰਮੀਆਂ ਕਤਾਰਾਂ ਵਿੱਚ ਵੋਟ ਪਾਉਣ ਲਈ ਖੜੇ ਨੇ। ਸਾਡੇ ਨਾਲ ਪਿੰਡ ਦੀ ਨੌਜਵਾਨ ਲੜਕੀ ਹੈਗੀ ਉਹ ਸੁਨੀਤਾ। ਅਸੀਂ ਉਹਨੂੰ ਪੁੱਛਦੇ ਹਾਂ ਜੀ, ਤੁਹਾਨੂੰ ਤੁਸੀਂ ਵੋਟ ਪਾਉਣ ਆਏ ਆ, ਕੀ ਸੋਚ ਕੇ ਪਾਉਣ ਆਏ ਆ?
ਅ, ਜੈ ਭੀਮ। ਅ, ਸਾਡੇ ਪਿੰਡ ਦੇ ਜਿਹੜੇ ਆਲਰੇਡੀ ਸਰਪੰਚ ਹੈ ਕਾਂਤੀ ਮੋਹਨ ਜੀ, ਅਸੀਂ ਉਹਨਾਂ ਦੀ ਸਪੋਰਟ ਤੇ ਆਏ ਆ, ਕਿਉਂਕਿ ਉਹਨਾਂ ਨੇ ਪਿੱਛੇ ਜੋ ਕੰਮ ਕੀਤੇ ਆ ਬਹੁਤ ਵਧੀਆ ਕੀਤੇ ਆ, ਤੇ ਸਾਨੂੰ ਇਹ ਮਹਿਸੂਸ ਹੁੰਦਾ ਕਿ ਉਹਨਾਂ ਦੇ ਮੁਕਾਬਲੇ ਇਸ ਟਾਈਮ ਸਾਡੇ ਪਿੰਡ ਵਿੱਚ ਕੋਈ ਹੋਰ ਕੈਂਡੀਡੇਟ ਨਹੀਂ ਹੈਗਾ। ਇਸ ਲਈ ਅਸੀਂ ਉਹਨਾਂ ਨੂੰ ਹੀ ਚੁਣਿਆ ਆ, ਕਿਉਂਕਿ ਉਹ ਆਲਰੇਡੀ ਬਹੁਤ ਬੈਸਟ ਕੰਮ ਕਰ ਰਹੇ ਆ ਤੇ ਅੱਗੇ ਤੋਂ ਵੀ ਸਾਡੀਆਂ ਉਮੀਦਾਂ ਤੇ ਉਹ ਖਰੇ ਉਤਰਨ ਇਹ ਵੀ, ਕਿਉਂਕਿ ਉਹਨਾਂ ਦਾ ਜਿੰਨੇ ਪੜ੍ਹੇ ਲਿਖੇ ਕੈਂਡੀਡੇਟ ਹੱਲੇ ਨਹੀਂ ਹੈਗੇ, ਉਹਨਾਂ ਦੇ ਮੁਕਾਬਲੇ ਕੋਈ ਆਇਆ ਨਹੀਂ, ਤਾਂ ਇਸ ਲਈ ਸਾਨੂੰ ਉਹੀ ਬੈਸਟ ਆ।
ਅਹ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਅਹ ਤੁਸੀਂ ਪਹਿਲੀ ਵਾਰੀ ਵੋਟ ਪਾਉਣ ਲੱਗੇ ਜੀ?
ਯੈਸ।
ਅਹ ਕੀ ਸੋਚ ਕੇ ਪਾਉਣ ਲੱਗੇ ਵੋਟ ਤੁਸੀਂ ਕੀ?
ਮੈਂ ਇਹ ਸੋਚ ਕੇ ਪਾਉਣ ਲੱਗੀ ਹਾਂ ਵੀ ਜਿਹੜਾ ਪਿੰਡ ਦਾ ਸਰਪੰਚ ਉਹ ਵੈਲ ਐਜੂਕੇਟਡ ਹੋਵੇ, ਡਿਵੈਲਪਮੈਂਟ ਕਰੇ, ਜਿਹੜੇ ਮਤਲਬ ਡਿਵੈਲਪ ਨਹੀਂ ਹੋ ਰਿਹਾ ਹੈਗਾ ਉਹਨੂੰ ਡਿਵੈਲਪ ਕਰੇ, ਸਪੋਰਟਸਮੈਨ ਹੋਵੇ, ਸਪੋਰਟਸਮੈਨਸ਼ਿਪ ਦੀ ਅੱਗੇ ਕੁਆਲਿਟੀਜ਼ ਆਉਣ। ਅਤੇ ਇਸ ਕਰਕੇ ਮੈਂ ਉਹ ਦੇਖ ਕੇ ਜਿਹਦੇ ਵਿੱਚ ਵੈਲ ਐਜੂਕੇਟਡ ਪਰਸਨ ਆ ਉਹਨੂੰ ਹੀ ਵੋਟ ਪਾਊਂ, ਜਿਹੜਾ ਵੀ ਪਿੰਡ ਦੀ ਡਿਵੈਲਪਮੈਂਟ ਕਰ ਸਕੇ।
ਜ਼ਿਲ੍ਹੇ ਜਲੰਧਰ ਦਿਹਾਤੀ ਦੇ ਵਿੱਚ ਬੜਾ ਅੱਛਾ ਰੁਝਾਨ ਹੈਗਾ, ਲੋਕਾਂ ਦੇ ਵਿੱਚ ਬੜੀਆਂ ਅੱਛੀਆਂ ਫੀਲਿੰਗਸ ਹੈਗੇ, ਆਪਣੀ ਵੋਟ ਪਾ ਰਹੇ ਹੈਗੇ ਆ ਔਰ ਸਾਡੇ ਵੱਲੋਂ ਜਿਹੜੇ ਸਿਕਿਉਰਿਟੀ ਅਰੇਂਜਮੈਂਟ ਆ, ਬੜੇ ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਆ। ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਔਰ ਸ਼ਾਂਤੀ ਨਾਲ ਸਾਰੀਆਂ ਵੋਟਾਂ ਹੋ ਰਹੀਆਂ। ਅਸੀਂ ਉਮੀਦ ਕਰਦੇ ਆ ਔਰ ਸਾਰੇ ਸਾਡੇ ਮਿਹਨਤ ਨਾਲ ਸਾਰੇ ਮੁਲਾਜ਼ਮ ਲੱਗੇ ਆ ਔਰ ਬਹੁਤ ਅੱਛੇ ਤਰੀਕੇ ਨਾਲ ਪੋਲਿੰਗ ਹੋਈ ਔਰ ਹੋਵੇਗੀ।
ਹਾਂਜੀ, ਸਾਡੇ ਜਿਹੜੇ ਇੱਥੇ ਫਿਲੌਰ ਥਾਣੇ 'ਚ ਚਾਰ ਪੰਜ ਪਿੰਡ ਇੱਦਾਂ ਦੇ ਨੇ ਜੋ ਸੰਵੇਦਨਸ਼ੀਲ ਨੇ, ਜਿੱਥੇ ਮੈਂ ਖੁਦ ਆਪ ਜਾ ਕੇ ਰਾਊਂਡ ਕਰ ਰਿਹਾ ਤੇ ਮੈਂ ਹੁਣ ਮੁਠੱਡਾ ਕਲਾਂ ਪਿੰਡ ਵਿੱਚ ਆਇਆ, ਜਿੱਥੇ ਇੱਥੇ ਲੋਕ ਬਹੁਤ ਵਧੀਆ ਸਾਡਾ ਸਾਥ ਦੇ ਰਹੇ ਨੇ। ਬੜੀ ਸ਼ਾਂਤਮਈ ਤਰੀਕੇ ਸਿਰ ਇੱਥੇ ਵੋਟਾਂ ਪਾਈਆਂ ਜਾ ਰਹੀਆਂ।
ਸਰ, ਹੋਰ ਕਿਹੜੇ ਕਿਹੜੇ ਪਿੰਡ ਜਿਹੜੇ ਸੰਵੇਦਨਸ਼ੀਲ ਹੈਗੇ ਆ?
ਇੱਕ ਇੱਥੇ ਨੰਗਲ ਪਿੰਡ ਹੈ ਜੀ, ਇੱਕ ਗੰਨਾ ਪਿੰਡ ਹੈ ਤੇ ਇੱਕ ਅਪਰਾ ਹੈ, ਜਿਨ੍ਹਾਂ ਤੇ ਮੈਂ ਖੁਦ ਰਾਊਂਡ ਕਰਕੇ ਆਇਆ ਤੇ ਹਾਲੇ ਤੱਕ ਫਿਲਹਾਲ ਉੱਥੇ ਸ਼ਾਂਤਮਈ ਤਰੀਕੇ ਨਾਲ ਵੋਟਾਂ ਪਾਈਆਂ ਜਾ ਰਹੀਆਂ।
ਅੱਜ ਫਿਲੌਰ ਬਲਾਕ ਦੇ ਇੱਕ ਸੌ ਦੋ ਪਿੰਡਾਂ ਵਿੱਚ ਜਿਹੜੀਆਂ ਲੋਕਾਂ ਵੱਲੋਂ ਪੈਂਚੀ ਔਰ ਸਰਪੰਚੀ ਦੀਆਂ ਵੋਟਾਂ ਪੋਲ ਕੀਤੀਆਂ ਗਈਆਂ ਹੋਈਆਂ। ਕੁਝ ਦਿਨ ਪਹਿਲਾਂ ਇਸ ਇੱਕ ਸੌ ਦੋ ਪਿੰਡਾਂ ਵਿੱਚੋਂ ਕੁਝ ਪਿੰਡਾਂ ਵਿੱਚ ਜਿਹੜੀਆਂ ਸਰਬਸੰਮਤੀ ਨਾਲ ਵੀ ਪੰਚਾਇਤਾਂ ਚੁਣੀਆਂ ਗਈਆਂ ਸਨ। ਜਿਹੜਾ ਪ੍ਰਸ਼ਾਸਨ ਵੱਲੋਂ ਪਿੰਡ ਮੁਠੱਡਾ ਕਲਾਂ ਕਾਫੀ ਸੈਂਸਿਟਿਵ ਘੋਸ਼ਿਤ ਕੀਤਾ ਗਿਆ ਸੀਗਾ, ਉਹ ਪ੍ਰਸ਼ਾਸਨ ਨੇ ਆਪਣੇ ਨਿੱਜੀ ਤੌਰ ਤੇ ਸੀਸੀਟੀਵੀ ਕੈਮਰੇ ਲਾ ਕੇ ਉੱਥੇ ਵੋਟਾਂ ਪੋਲ ਕਰਵਾਈਆਂ ਹੈਗੀਆਂ। ਜਿਹੜਾ ਉੱਥੇ ਵੀ ਮਾਹੌਲ ਬੜਾ ਵਧੀਆ ਸੀ, ਸ਼ਾਂਤੀਪੂਰਵਕ ਸੀ, ਲੋਕਾਂ ਵੱਲੋਂ ਕਾਫੀ ਵੋਟਾਂ ਅਮਨ ਔਰ ਸ਼ਾਂਤੀ ਨਾਲ ਪਾਈਆਂ ਹੈਗੀਆਂ। ਅਸੀਂ ਵੱਖਰੇ ਵੱਖਰੇ ਪਿੰਡਾਂ ਵਿੱਚ ਜਾ ਕੇ ਅਸੀਂ ਜਾਇਜ਼ਾ ਲਿਆ। ਵੋਟਰ ਜਿਹੜੇ ਆਪਣੇ ਕੈਂਡੀਡੇਟਾਂ ਨੂੰ ਚੁਣਨ ਲਈ ਕਾਫੀ ਉਤਸ਼ਾਹ ਸਨ, ਲੰਬੀਆਂ ਲੰਬੀਆਂ ਕਤਾਰਾਂ ਵਿੱਚ ਲੱਗੇ ਹੋਏ ਸਨ ਵੋਟਾਂ ਪਾਉਣ ਲਈ, ਤੇ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਇਹ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਸਨ। ਕੈਮਰਾਮੈਨ ਸਿੰਦਰ ਸਿੰਘ ਨਾਲ ਮੈਂ ਪ੍ਰਭਪਾਲ, ਫਾਸਟ ਨਿਊਜ਼, ਜਲੰਧਰ ਖਬਰਨਾਮਾ।